ਸ਼੍ਰੋਮਣੀ ਅਕਾਲੀ ਦਲ ਇੱਕੋ ਹੀ ਹੈ, 105 ਸਾਲ ਪੁਰਾਣੀ ਪਾਰਟੀ ਹੈ, ਬਜ਼ੁਰਗਾਂ ਨੇ ਬਣਾਈ ਪਾਰਟੀ ਹੈ, ਇਤਿਹਾਸ ਹੈ। ਬੜੇ ਲੋਕ ਆਉਂਦੇ ਹੈ, ਆਪਣੇ ਆਪ ਨੂੰ ਪੰਥ ਕਹਿੰਦੇ ਆ, ਪਰ ਲੋਕ ਨਕਾਰ ਦਿੰਦੇ ਆ। ਕਿਤੇ ਇੱਕ ਵਾਰ, ਇੱਕ ਦੋ ਵਾਰ ਗੁੰਮਰਾਹ ਹੋ ਕੇ ਉਹ ਵੋਟਾਂ ਪੈ ਜਾਂਦੀਆਂ, ਉਹਦੇ ਬਾਅਦ ਕ੍ਰੈਸ਼ ਹੋ ਜਾਂਦਾ ਉਹਨਾਂ ਦਾ। ਕਿਉਂ ਹੁੰਦਾ? ਕਿਉਂਕਿ ਉਹਨਾਂ ਦੀ ਜਦੋਂ ਪਤਾ ਲੱਗਦਾ ਕ੍ਰੈਡੀਬਿਲਟੀ ਹੈ ਨਹੀਂ। ਅੱਜ ਕਿਉਂ ਅਕਾਲੀ ਦਲ ਵਾਪਸ ਅੱਗੇ ਆ ਰਿਹਾ ਹੈ? ਕਿਉਂਕਿ ਲੋਕਾਂ ਨੇ ਰਿਅਲਾਈਜ਼ ਕਰ ਲਿਆ ਕਿ ਜੇ ਬਚਣਾ ਤੇ ਪੰਜਾਬ 'ਚ ਆਪਣੀ ਖੇਤਰੀ ਪਾਰਟੀ ਲੈ ਕੇ ਆਓ। ਹੁਣ ਜਿਵੇਂ ਤੁਸੀਂ ਗੱਲ ਕੀਤੀ ਆ ਪੰਥਕ ਗੱਲ ਹੈ, ਐਂਡ ਅੱਜ ਜਿਹੜੇ ਸੀ ਆਹ ਸਾਰੀਆਂ ਪਾਰਟੀਆਂ ਇਕੱਠੀਆਂ ਸੀ। ਇਹਦੇ ਵਿੱਚ ਭਾਈ ਅੰਮ੍ਰਿਤਪਾਲ ਦੇ ਵੀ ਬੰਦੇ ਸੀ, ਇਹਦੇ ਵਿੱਚ ਕਾਂਗਰਸ ਵੀ ਸੀ, ਇਹਦੇ ਵਿੱਚ ਬੀਜੇਪੀ ਦੇ ਵੀ ਲੋਕ ਜਿਹੜੇ ਬੀਜੇਪੀ ਸ਼ਾਮਲ ਹੈ, ਕੋਈ ਮੈਂਬਰ ਉਹ ਵੀ ਸੀ, ਤੇ ਆਮ ਆਦਮੀ ਪਾਰਟੀ ਦੇ ਸੀ। ਤੁਸੀਂ ਦੇਖ ਲਓ, ਸਾਰੇ ਇਕੱਠੇ ਹੈ। ਤੁਸੀਂ ਦੇਖ ਲਓ, ਇੱਕ ਪਲੇਟਫਾਰਮ ਤੇ ਕਾਂਗਰਸ ਦੇ ਤੇ ਅੰਮ੍ਰਿਤਪਾਲ ਦੇ ਤੇ ਆਪ ਦੇ ਸਾਰੇ ਮੈਂਬਰ ਇੱਕ ਪਾਸੇ ਹੈ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਹੈ।
ਤੁਸੀਂ ਕੀ ਮੰਨਦੇ ਹੋ, ਕਿਉਂ?
ਮੈਂ ਕਲੈਰਿਟੀ ਆ ਕਹਿ ਰਿਹਾ ਆ, ਸਾਰੇ ਦਾ ਏਜੰਡਾ ਇੱਕੋ ਇੱਕ ਹੈ ਕਿ ਅਸੀਂ ਪੰਜਾਬ ਦੇ ਉੱਤੇ ਕਾਬਜ਼ ਤਾਂ ਹੋਵਾਂਗੇ ਜੇ ਆਪਾਂ ਰੀਜਨਲ ਪਾਰਟੀ ਨੂੰ ਖਤਮ ਕਰ ਦਈਏ। ਆ ਨੈਸ਼ਨਲ ਪਾਰਟੀ ਦਾ ਏਜੰਡਾ ਹੈ। ਸਾਡੀ ਸਟੇਬਿਲਿਟੀ ਸੂਬੇ 'ਚ ਉੱਥੇ ਹੋਊਗੀ ਕਿ ਰੀਜਨਲ ਪਾਰਟੀ ਨੂੰ ਖਤਮ ਕਰ ਦਈਏ। ਹਰ ਸਟੇਟ ਤੇ ਕੋਸ਼ਿਸ਼ ਕਰਦੇ ਹੈ ਕਿ ਰੀਜਨਲ ਪਾਰਟੀ ਨੂੰ ਖਤਮ ਕਰੀਏ, ਕਿਉਂਕਿ ਇਕੱਲੀ ਰੀਜਨਲ ਪਾਰਟੀ ਹੈ ਜਿਹੜੀ ਆਪਣੇ ਸਟੇਟ ਵਾਸਤੇ ਲੜਦੀ ਹੈ। ਹੁਣ ਤੁਹਾਡੇ ਸਾਹਮਣੇ ਹੈ, ਜੇ ਪੰਜਾਬ ਤੇ ਹਰਿਆਣਾ 'ਚ ਲੜਾਈ ਹੋ ਜੇ ਕੋਈ ਮੁੱਦੇ ਤੇ, ਨਾ ਆਮ ਆਦਮੀ ਬੋਲਣਗੇ, ਨਾ ਕਾਂਗਰਸ ਵਾਲੇ ਬੋਲਣਗੇ, ਨਾ ਬੀਜੇਪੀ ਵਾਲੇ ਬੋਲਣਗੇ। ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੁਸੀਂ ਦੇਖੋ ਕੀ ਹੋਇਆ, ਸਾਰੇ ਕੰਟਰੋਲ ਲੈ ਗਏ, ਕੱਲਾ ਬੋਲਣ ਵਾਲਾ ਕੱਲ ਸ਼੍ਰੋਮਣੀ ਅਕਾਲੀ ਦਲ ਹੈ। ਜਦੋਂ ਭਾਖੜਾ ਤੇ ਡੈਮ ਦੀ ਸਾਰੀ ਸਿਕਿਉਰਿਟੀ ਲੈ ਕੇ ਬੋਲਣ ਵਾਲਾ ਕੱਲਾ ਅਕਾਲੀ ਦਲ ਹੈ। ਕਿਉਂ? ਕਿਉਂਕਿ ਆਹ ਸੋਚਦੇ ਆ ਕਿ ਸਾਡਾ ਹਰਿਆਣੇ ਦੀ ਵੋਟਾਂ 'ਚ ਨਾ ਫਰਕ ਪੈ ਜਾਏ, ਸਾਡੀ ਦੂਜੀ ਸਟੇਟ 'ਚ ਵਟ ਕੇ। ਸਾਡੇ ਵਾਸਤੇ ਤਾਂ ਇੱਕੋ ਹੀ ਪੰਜਾਬ ਹੈ। ਸੋ ਜਿੰਨਾ ਤੱਕ ਸੂਬੇ ਦੇ ਲੋਕ ਆਪਣੀ ਰੀਜਨਲ ਪਾਰਟੀ ਨੂੰ ਪ੍ਰੈਫਰ ਨਹੀਂ ਕਰਦੇ, ਉਨੀ ਦੇਰ ਉਸ ਸੂਬੇ ਦੀ ਤਰੱਕੀ ਨਹੀਂ ਹੋ ਸਕਦੀ, ਕਿਉਂਕਿ ਰੀਜਨਲ ਪਾਰਟੀਆਂ ਵਾਸਤੇ ਆਪਣਾ ਸੂਬਾ ਹੈ, ਸਾਡੇ ਦਿਲ ਵੰਡਿਆ ਨਹੀਂ, ਇੱਕ ਜਗ੍ਹਾ ਤੇ ਹੀ ਹੈ।